ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜੇਕਰ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਦੁੱਧ ਵਿੱਚ ਧਨੀਆ ਪਾ ਕੇ ਪੀਆ ਕਰੋ। ਇਸ ਤਰ੍ਹਾਂ ਕਰਨ ਨਾਲ ਭੁੱਲਣ ਦੀ ਬਿਮਾਰੀ ਹੌਲੀ-ਹੌਲੀ ਦੂਰ ਹੋ ਜਾਂਦੀ ਹੈ। ਨੰਬਰ ਦੋ, ਹਰੀ ਸ਼ਿਮਲਾ ਮਿਰਚ ਖਾਇਆ ਕਰੋ। ਇਹ ਮੋਟਾਪੇ ਨੂੰ ਦੂਰ ਕਰਨ ਦਾ ਕੰਮ ਕਰਦੀ ਹੈ, ਨਾਲ ਹੀ ਸਰੀਰ ਲਈ ਵੀ ਬਹੁਤ ਹੀ ਚੰਗੀ ਸਬਜ਼ੀ ਹੈ। ਨੰਬਰ ਤਿੰਨ, ਨਹੁੰਆਂ ਨੂੰ ਵਧਣ ਤੋਂ ਰੋਕਣਾ ਚਾਹੁੰਦੇ ਹੋ ਤਾਂ ਇੱਕ ਵਾਰ ਨਹੁੰਆਂ ਨੂੰ ਕੱਟ ਕੇ ਨਿੰਮ ਦੇ ਪੱਤਿਆਂ ਨੂੰ ਨਹੁੰਆਂ ਉੱਪਰ ਰਗੜੋ, ਨਹੁੰ ਕਦੇ ਵੀ ਜ਼ਿਆਦਾ ਨਹੀਂ ਵਧਣਗੇ। ਨੰਬਰ ਚਾਰ, ਜੇਕਰ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਪੀ ਲੈਂਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਦਾ ਰੰਗ ਗੋਰਾ ਹੋਣ ਲੱਗ ਜਾਂਦਾ ਹੈ, ਨਾਲ ਹੀ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਪੰਜ, ਚਲਦੇ ਹੋਏ ਰੋਟੀ ਖਾਣ ਨਾਲ ਲੀਵਰ ਦੀ ਬਿਮਾਰੀ ਹੋ ਸਕਦੀ ਹੈ, ਇਸ ਲਈ ਰੋਟੀ ਹਮੇਸ਼ਾ ਆਰਾਮ ਨਾਲ ਬੈਠ ਕੇ ਹੀ ਖਾਓ। ਨੰਬਰ ਛੇ, ਜੇਕਰ ਤੁਸੀਂ ਜ਼ਿਆਦਾ ਗਰਮ ਪਾਣੀ ਦਾ ਸੌਰੀ ਗਰਮ ਖਾਣੇ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਦਿਲ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡਾ ਪਾਚਨ ਤੰਤਰ ਵੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ ਸੱਤ, ਲੋਹੇ ਦੇ ਬਰਤਨ ਵਿੱਚ ਦੁੱਧ ਪੀਣ ਨਾਲ ਹਾਜ਼ਮਾ ਖਰਾਬ ਹੋ ਸਕਦਾ ਹੈ। ਨੰਬਰ ਅੱਠ, ਗਰਭਵਤੀ ਔਰਤਾਂ ਉਬਲੇ ਹੋਏ ਛੋਲਿਆਂ ਦਾ ਪਾਣੀ ਪੀ ਲੈਣਾ ਚਾਹੀਦਾ ਹੈ। ਇਸ ਨਾਲ ਸਰੀਰ ਅੰਦਰ ਖੂਨ ਦੀ ਕਮੀ ਨਹੀਂ ਹੁੰਦੀ, ਨਾਲ ਹੀ ਤੁਸੀਂ ਐਨਰਜੀ ਨਾਲ ਭਰਿਆ ਰਹਿੰਦੇ ਹੋ। ਨੰਬਰ ਨੌ, ਨਹਾਉਣ ਤੋਂ ਬਾਅਦ ਸੌਣ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ ਦਸ, ਜ਼ਿਆਦਾ ਚਾਹ ਨਾ ਪੀਆ ਕਰੋ, ਇਸ ਨਾਲ ਤੁਹਾਡੀ ਉਮਰ ਘਟਣ ਲੱਗ ਜਾਂਦੀ ਹੈ, ਨਾਲ ਹੀ ਸਰੀਰ ਅੰਦਰ ਗੈਸ ਦੀ ਸਮੱਸਿਆ ਵੱਧਦੀ ਹੈ। ਇਸ ਤੋਂ ਇਲਾਵਾ ਸਰੀਰ ਦਿਨ ਪਰ ਦਿਨ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਆਲੂ ਦੇ ਅੰਜੀਰ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਖਾਂਦੇ ਹੋ ਤਾਂ ਤੁਹਾਨੂੰ ਕਦੇ ਵੀ ਸਰੀਰਕ ਕਮਜ਼ੋਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਬਾਰਾਂ, ਸੌਣ ਸਮੇਂ ਆਪਣੇ ਫੋਨ ਅਤੇ ਕੋਈ ਵੀ ਸਕਰੀਨ ਵਾਲੀ ਚੀਜ਼ ਨੂੰ ਅੱਧਾ ਘੰਟਾ ਪਹਿਲਾਂ ਆਪਣੇ ਤੋਂ ਦੂਰ ਰੱਖ ਦਿਆ ਕਰੋ। ਇਸ ਤਰ੍ਹਾਂ ਕਰਨ ਨਾਲ ਜਦੋਂ ਵੀ ਤੁਸੀਂ ਸੋਵੋਗੇ, ਤੁਹਾਨੂੰ ਨੀਂਦ ਵਧੀਆ ਆਵੇਗੀ ਤੇ ਨਾਲ ਹੀ ਸਰੀਰ ਵੀ ਸਹੀ ਮਹਿਸੂਸ ਕਰੇਗਾ। ਨੰਬਰ ਤੇਰਾਂ, ਜੋ ਲੋਕ ਮਿਸਰੀ ਦਾ ਜ਼ਿਆਦਾ ਸੇਵਨ ਕਰਦੇ ਹਨ, ਉਹਨਾਂ ਨੂੰ ਕਦੇ ਵੀ ਖੂਨ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਚੌਦਾਂ।
ਇੱਕ ਗਲਾਸ ਪਾਣੀ ਵਿੱਚ ਦੋ ਤਿੰਨ ਬੂੰਦਾਂ ਆਮਲੇ ਦੇ ਰਸ ਦੀਆਂ ਪਾ ਲਓ। ਇਸ ਪਾਣੀ ਨੂੰ ਸਵੇਰੇ ਖਾਲੀ ਪੇਟ ਪੀ ਲਓ। ਫਿਰ ਇਸ ਤਰ੍ਹਾਂ ਇੱਕ ਗਲਾਸ ਪਾਣੀ ਵਿੱਚ ਆਮਲਾ ਰਸ ਪਾ ਕੇ ਸ਼ਾਮ ਨੂੰ ਵੀ ਪੀ ਲਓ। ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੁਹਾਡੇ ਅੰਦਰ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ। ਨੰਬਰ ਪੰਦਰਾਂ, ਸਵੇਰ ਦੇ ਵੇਲੇ ਖਾਲੀ ਪੇਟ ਮੂੰਗੀ ਦੀ ਦਾਲ ਦਾ ਛਿਲਕਾ ਖਾਣ ਨਾਲ ਵਜ਼ਨ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਸੋਲਾਂ, ਸ਼ੂਗਰ ਦੇ ਮਰੀਜ਼ਾਂ ਨੂੰ ਕਾਲੇ ਅੰਗੂਰਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨੂੰ ਇਹਨਾਂ ਨੂੰ ਕਾਫੀ ਮਾਤਰਾ ਵਿੱਚ ਲਾਭ ਮਿਲਦਾ ਹੈ ਤੇ ਨਾਲ ਹੀ ਅੰਗੂਰ ਸਿਹਤ ਲਈ ਵੀ ਬਹੁਤ ਹੀ ਚੰਗੇ ਹੁੰਦੇ ਹਨ। ਨੰਬਰ ਸਤਾਰਾਂ, ਤਿਲਾਂ ਦਾ ਜੂਸ ਪੀਣ ਨਾਲ ਸਰੀਰ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ ਅਤੇ ਖੂਨ ਦੀ ਕਮੀ ਵੀ ਦੂਰ ਹੋ ਜਾਂਦੀ ਹੈ। ਨੰਬਰ ਅਠਾਰਾਂ, ਜੇਕਰ ਸੌਣ ਤੋਂ ਬਾਅਦ ਜਦੋਂ ਵੀ ਤੁਸੀਂ ਉੱਠਦੇ ਹੋ ਜਾਂ ਫਿਰ ਦੁਬਾਰਾ ਤੁਹਾਨੂੰ ਨੀਂਦ ਆਉਣ ਲੱਗ ਜਾਵੇ ਤਾਂ ਸਮਝ ਲਓ ਤੁਹਾਡਾ ਦਿਮਾਗ ਕਮਜ਼ੋਰ ਹੋਣ ਲੱਗ ਗਿਆ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੱਪੜਿਆਂ ਨੂੰ ਹੱਥਾਂ ਨਾਲ ਧੋ ਲਵੋ, ਇਸ ਤਰ੍ਹਾਂ ਕਰਨ ਨਾਲ ਤੁਸੀਂ ਡਿਪਰੈਸ਼ਨ ਤੋਂ ਵੀ ਦੂਰ ਰਹਿ ਸਕਦੇ ਹੋ। ਨੰਬਰ ਉੱਨੀ, ਜਿਨ੍ਹਾਂ ਲੋਕਾਂ ਨੂੰ ਪੱਥਰੀ ਦੀ ਸਮੱਸਿਆ ਹੈ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਨਾਰੀਅਲ ਪਾਣੀ ਪੀਣਾ ਚਾਹੀਦਾ ਹੈ। ਨੰਬਰ ਵੀਹ, ਪੋਹਾ ਖਾ ਲਿਆ ਕਰੋ, ਜੇਕਰ ਖੂਨ ਦੀ ਕਮੀ ਹੋਵੇ ਜੋ ਪੂਰੀ ਹੋ ਜਾਵੇਗੀ। ਇਸ ਤੋਂ ਇਲਾਵਾ ਲੋਹੇ ਦੇ ਬਰਤਨਾਂ ਵਿੱਚ ਖਾਣਾ ਬਣਾ ਕੇ ਹੀ ਖਾ ਲਿਆ ਕਰੋ। ਨੰਬਰ ਇੱਕੀ, ਮੇਕਅਪ ਕਰਨ ਤੋਂ ਦਸ ਮਿੰਟ ਪਹਿਲਾਂ ਨਾਰੀਅਲ ਤੇਲ ਦੇ ਆਪਣੇ ਚਿਹਰੇ 'ਤੇ ਮਾਲਿਸ਼ ਕਰ ਲਓ, ਮੇਕਅਪ ਜਲਦੀ ਖਰਾਬ ਨਹੀਂ ਹੋਵੇਗਾ। ਨੰਬਰ ਬਾਈ, ਖੁਸ਼ੀ ਤੇ ਗਮ ਆਪਣੇ ਨਸੀਬ ਨਾਲ ਮਿਲਦੀ ਹੈ, ਅਮੀਰੀ ਤੇ ਗਰੀਬੀ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਨੰਬਰ ਤੇਈ, ਸਵੇਰੇ ਬਾਸੀ ਮੂੰਹ ਦੋ ਗਲਾਸ ਗਰਮ ਪਾਣੀ ਪੀਣ ਨਾਲ ਸਰੀਰ ਦੇ ਅੰਦਰ ਦੀ ਗੰਦਗੀ ਹੌਲੀ-ਹੌਲੀ ਸਾਫ਼ ਹੋ ਜਾਂਦੀ ਹੈ। ਨੰਬਰ ਚੌਵੀ, ਸੌਣ ਵੇਲੇ ਸੁਣਨ ਵਾਲੇ ਮਹਿਲਾਂ ਵਿੱਚ ਵੀ ਰੋਂਦੇ ਨੇ, ਜੇਕਰ ਕਿਸਮਤ ਵਿੱਚ ਖੁਸ਼ੀਆਂ ਹੋਣ ਤਾਂ ਝੌਂਪੜੀ ਵਿੱਚ ਵੀ ਹਾਸਾ ਗੂੰਜਦਾ ਹੈ। ਨੰਬਰ ਪੱਚੀ, ਸਾਫ਼ ਕੇਲੇ ਦੇ ਮੁਕਾਬਲੇ ਦਾਗ ਵਾਲੇ ਕੇਲਿਆਂ ਵਿੱਚ ਵਿਟਾਮਿਨ ਈ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਸ ਨੂੰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ੀ ਨਾਲ ਵੱਧ ਜਾਂਦੀ ਹੈ। ਨੰਬਰ ਛੱਬੀ, ਰਿਸ਼ਤਾ ਕਦੇ ਖਤਮ ਨਹੀਂ ਹੁੰਦਾ, ਜੇ ਲਫ਼ਜ਼ ਤੋਂ ਛੁੱਟ ਜਾਵੇ ਤਾਂ ਅੱਖਾਂ ਵਿੱਚ ਰਹਿ ਜਾਂਦਾ ਹੈ ਤੇ ਜੇਕਰ ਅੱਖਾਂ ਵਿੱਚੋਂ ਛੁੱਟ ਜਾਵੇ ਤਾਂ ਫਿਰ ਯਾਦਾਂ ਵਿੱਚ ਰਹਿ ਜਾਂਦਾ ਹੈ। ਨੰਬਰ ਸਤਾਈ, ਸਾਲ ਸਿਆਲ ਦੀ ਖਾਂਸੀ ਹੋਣ ਤੇ ਤੁਲਸੀ ਦੇ ਪੱਤਿਆਂ ਦੀ ਬਣੀ ਹੋਈ ਚਾਹ ਪੀਓ, ਸਰਦੀ ਖਾਂਸੀ ਤੋਂ ਰਾਹਤ ਮਿਲੇਗੀ। ਨੰਬਰ ਅਠਾਈ, ਚਲਦੀ ਰਹੇਗੀ ਦੁਨੀਆ ਸਾਡੇ ਬਿਨਾਂ ਵੀ, ਇੱਕ ਤਾਰੇ ਦੇ ਟੁੱਟਣ ਨਾਲ ਅਸਮਾਨ ਖਾਲੀ ਨਹੀਂ ਹੋ ਜਾਂਦਾ। ਨੰਬਰ ਉਨੱਤੀ, ਇਮਲੀ ਦਾ ਪਾਣੀ ਪੀਣਾ ਰੋਜ਼ਾਨਾ ਪੀਣ ਨਾਲ ਤੁਹਾਡਾ ਖੂਨ ਸ਼ੁੱਧ ਹੋ ਜਾਂਦਾ ਹੈ। ਨੰਬਰ ਤੀਹ, ਦੂਸਰਿਆਂ ਦੀਆਂ ਤਕਲੀਫਾਂ ਵਿੱਚ ਆਨੰਦ ਨਾ ਲਓ, ਕਿਤੇ ਰੱਬ ਤੁਹਾਨੂੰ ਉਹ ਤੋਹਫ਼ਾ ਨਾ ਦੇ ਦੇਵੇ, ਕਿਉਂਕਿ ਰੱਬ ਤੁਹਾਨੂੰ ਉਹੀ ਦਿੰਦਾ ਹੈ ਜਿਸ ਨਾਲ ਤੁਹਾਨੂੰ ਆਨੰਦ ਆਉਂਦਾ ਹੈ। ਨੰਬਰ ਇਕੱਤੀ, ਅਦਰਕ ਤੇ ਨਿੰਬੂ ਦਾ ਪਾਣੀ ਪੀਣ ਨਾਲ ਵੀ ਖੂਨ ਸਾਫ਼ ਰਹਿੰਦਾ ਹੈ ਅਤੇ ਚਿਹਰੇ ਤੇ ਵੀ ਚਮਕ ਆ ਜਾਂਦੀ ਹੈ। ਨੰਬਰ ਬੱਤੀ, ਜਦੋਂ ਤੋਂ ਲੋਕ ਮੋਬਾਈਲ ਦੇ ਕਰੀਬ ਹੋ ਗਏ ਨੇ, ਉਹ ਇੱਕ ਦੂਜੇ ਨੂੰ ਸਮਾਂ ਦੇਣ ਵਿੱਚ ਹੀ ਦੇਣ ਵਿੱਚ ਉਨਾ ਹੀ ਗਾਇਬ ਹੋ ਗਏ ਨੇ। ਨੰਬਰ ਤੇਤੀ, ਜਿਨ੍ਹਾਂ ਲੋਕਾਂ ਦੇ ਮੂੰਹ ਵਿੱਚ ਛਾਲੇ ਹੋ ਜਾਂਦੇ ਹਨ, ਉਹ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਜਿਹੀ ਸੌਂਫ ਜ਼ਰੂਰ ਚਬਾ ਲਿਆ ਕਰੋ। ਨੰਬਰ ਚੌਂਤੀ, ਕੰਡਿਆਂ ਦਾ ਚੁਭਣਾ ਤਾਂ ਕੁਝ ਸਮੇਂ ਲਈ ਹੁੰਦਾ ਹੈ, ਪਰ ਸ਼ਬਦਾਂ ਦਾ ਡੰਗਿਆ ਉਮਰ ਭਰ ਰਹਿੰਦਾ ਹੈ। ਨੰਬਰ ਪੈਂਤੀ, ਸੌਣ ਤੋਂ ਪਹਿਲਾਂ ਗੁੜ ਦੇ ਇੱਕ ਟੁਕੜੇ ਨੂੰ ਗਰਮ ਪਾਣੀ ਨਾਲ ਖਾਣ ਨਾਲ ਪੱਥਰੀ ਜਲਦੀ ਟੁੱਟ ਜਾਂਦੀ ਹੈ। ਨੰਬਰ ਛੱਤੀ, ਇਹੋ ਜਿਹੇ ਇਨਸਾਨ ਬਣੋ ਕਿ ਲੋਕ ਤੁਹਾਡੇ ਆਉਣ ਦੀ ਉਡੀਕ ਕਰਨ, ਤੁਹਾਡੇ ਜਾਣ ਦੀ ਨਹੀਂ। ਨੰਬਰ ਸੈਂਤੀ, ਪਾਣੀ ਵਿੱਚ ਕਾਲੀ ਮਿਰਚ ਦੇ ਪਾਊਡਰ ਨੂੰ ਮਿਲਾ ਕੇ ਇੱਕ ਘੋਲ ਤਿਆਰ ਕਰ ਲਓ ਅਤੇ ਇਸ ਨੂੰ ਆਪਣੀ ਰਸੋਈ, ਕਮਰਿਆਂ ਅਤੇ ਬਾਥਰੂਮ ਅੱਗੇ ਵਿੱਚ ਛਿੜਕ ਦਿਓ। ਅਜਿਹਾ ਕਰਨ ਨਾਲ ਕਿਰਲੀਆਂ ਤੁਹਾਡੇ ਘਰ ਵਿੱਚੋਂ ਭੱਜ ਜਾਣਗੀਆਂ। ਨੰਬਰ ਅਠੱਤੀ, ਬੰਦਾ ਚਾਹੇ ਕਿੰਨਾ ਵੀ ਅਮੀਰ ਹੋ ਜਾਵੇ, ਦਰਦ ਨੂੰ ਕਦੇ ਵੇਚ ਨਹੀਂ ਸਕਦਾ ਤੇ ਸਕੂਨ ਨੂੰ ਕਦੇ ਖਰੀਦ ਨਹੀਂ ਸਕਦਾ। ਨੰਬਰ ਉਨਤਾਲੀ, ਅੰਜੀਰ ਖਾਣ ਨਾਲ ਵਜ਼ਨ ਘੱਟ ਹੋ ਜਾਂਦਾ ਹੈ, ਪਾਚਨ ਤੰਤਰ ਬਿਹਤਰ ਹੋ ਜਾਂਦਾ ਹੈ ਅਤੇ ਕਬਜ਼ ਤੋਂ ਵੀ ਰਾਹਤ ਮਿਲਦੀ ਹੈ। ਨੰਬਰ ਚਾਲੀ, ਨਫ਼ਰਤ ਕਰਕੇ ਐਵੇਂ ਕਿਸੇ ਦੀ ਅਹਿਮੀਅਤ ਨਾ ਵਧਾਓ, ਮਾਫ਼ ਕਰਕੇ ਸ਼ਸ਼ ਸ਼ਰਮਿੰਦਾ ਕਰਨ ਦਾ ਤਰੀਕਾ ਵੀ ਮਾੜਾ ਨਹੀਂ ਹੁੰਦਾ। ਨੰਬਰ ਇਕਤਾਲੀ, ਰਾਤ ਨੂੰ ਰਾਤ ਨੂੰ ਦੰਦਾਂ ਨੂੰ ਸਾਫ਼ ਕਰਨ ਤੋਂ ਬਾਅਦ ਇੱਕ ਗਲਾਸ ਗੁਨਗੁਨਾ ਪਾਣੀ ਜ਼ਰੂਰ ਪੀਓ, ਜ਼ਿੰਦਗੀ ਭਰ ਤੁਹਾਡੇ ਦੰਦ ਖਰਾਬ ਨਹੀਂ ਹੋਣਗੇ। ਨੰਬਰ ਬਿਆਲੀ, ਜ਼ਿੰਦਗੀ ਇੱਕ ਤਮਾਸ਼ਾ ਬਣ ਗਈ ਹੈ, ਜੇ ਕੁਝ ਕਿਹਾ ਜਾਵੇ ਤਾਂ ਬੁਰੇ ਹਾਂ ਤੇ ਜੇ ਕੁਝ ਨਾ ਕਿਹਾ ਜਾਵੇ ਤਾਂ ਵੀ ਬੁਰੇ ਹਾਂ। ਨੰਬਰ ਤਰਤਾਲੀ, ਤਿੰਨ।
ਵਿੱਚ ਇੱਕ ਅਦਰਕ ਤੇ ਦਾਲਚੀਨੀ ਨੂੰ ਚਾਹ ਪੀਣ ਨਾਲ ਇਮਿਊਨ ਸਿਸਟਮ ਮਜ਼ਬੂਤ ਹੁੰਦਾ ਹੈ। ਇਹ ਬਲਗਮ ਨੂੰ ਵੀ ਦੂਰ ਕਰਦਾ ਹੈ। ਨੰਬਰ ਚੁਤਾਲੀ, ਕਹਿੰਦੇ ਨੇ ਰੋਜ਼ ਕਿਸੇ ਦੇ ਘਰ ਜਾਣ ਨਾਲ ਇੱਜ਼ਤ ਘੱਟ ਜਾਂਦੀ ਹੈ, ਪਰ ਇੱਕ ਰੱਬ ਦਾ ਘਰ ਹੈ ਜਿੱਥੇ ਰੋਜ਼ ਜਾਣ ਨਾਲ ਇੱਜ਼ਤ ਵੱਧ ਜਾਂਦੀ ਹੈ। ਨੰਬਰ ਪੰਤਾਲੀ, ਜੇਕਰ ਤੁਸੀਂ ਜਿੰਮ ਜਾਂਦੇ ਹੋ ਜਾਂ ਫਿਰ ਵਰਕਆਊਟ ਕਰਦੇ ਹੋ ਤਾਂ ਮਿਕਸ ਦਾਲ ਦੀ ਖਿਚੜੀ ਦਾ ਸੇਵਨ ਜ਼ਰੂਰ ਕਰੋ, ਕਿਉਂਕਿ ਇਸ ਨਾਲ ਕਾਫੀ ਮਾਤਰਾ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ, ਜੋ ਤੁਹਾਡੀਆਂ ਹੱਡੀਆਂ ਤੇ ਜੋੜਾਂ ਨੂੰ ਮਜ਼ਬੂਤ ਕਰਦਾ ਹੈ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।